ਸਾਡੇ ਗ੍ਰਾਮ ਪੰਚਾਇਤ ਵਾਸੀਆਂ ਦੇ ਤਾਂ ਸਰਪੰਚ ਸਾਹਿਬ ਭਾਈ। ਗਰਮਾ ਗਰਮ ਚਾਹ ਨਾਲ ਰਸ ਵੀਰੇ ਪੀ ਛਕ ਕੇ ਜਾਣਾ। ਇਹ ਜੋ ਵੀ ਲੰਗਰ ਆ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਵਾ। ਹੌਲੀ ਹੌਲੀ ਆਰਾਮਦਾਰੀ ਨਾਲ ਚਾਹ ਪਵਾਈ ਚਲੋ, ਰਸ ਲਈ ਚਲੋ, ਪਿੱਛੇ ਹਟੀ ਚਲੋ ਭਾਈ। ਗਰਮਾ ਗਰਮ ਚਾਹ। ਬਲਵੀਰ ਸਿੰਘ, ਚਾਹ ਪੀ ਕੇ ਦਸ ਮਿੰਟ ਲਵਾ ਕੇ ਰਾਏ ਵੀਰੇ। ਭਾਈ ਪੁਲ ਤੇ ਆਏ ਤੇ ਪੁਲ ਤੇ ਇੱਧਰ ਨੂੰ ਨਾ, ਪੁਲ ਤੇ ਜਾਓ, ਇੱਧਰੋਂ ਬਰਮ ਪੱਕੇ ਹੋਏ ਆ। ਮੇਰੀਆਂ ਭੈਣਾਂ ਨੂੰ ਬੇਨਤੀ ਆ, ਬਰਮ ਪੱਕੇ ਆ, ਪੁਲ ਤੋਂ ਉਤਾਰ ਲਓ, ਪੈਰ ਤਿਲਕ ਜਾਣਾ, ਇੱਧਰ ਨਹੀਂ ਗਾ ਰਾਹ। ਸਾਨੂੰ ਸਹਿਯੋਗ ਦਿਓ। ਦਸ ਮਿੰਟ ਲੱਗ ਜਾਣਗੇ, ਜ਼ਿੰਦਗੀ ਨਾਲ ਕੋਈ ਵੱਡੀ ਚੀਜ਼ ਨਹੀਂ ਗੀ। ਨਹਿਰ ਪੱਕੀ ਹੋਣ ਕਰਕੇ ਅਸੀਂ ਹਰੇਕ ਨੂੰ ਕਹਿੰਦੇ ਆ, ਪੁਲ ਤੇ ਆ, ਬੱਚਿਆਂ ਨੂੰ ਪਿੱਛੇ ਰੱਖੋ, ਉਹ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ।